ਇਸ ਕੇਸ ਦੀ ਅਪਡੇਟ ਇਹ ਹੈ ਕਿ ਜੀ ਅਸੀਂ ਐਫ ਆਈ ਆਰ ਨੰਬਰ 198 ਪੁਲਿਸ ਸਟੇਸ਼ਨ ਨਈਂਵਾਲਾ ਚ 11 ਤਰੀਕ ਦੀ ਡੇਟ ਚ ਐਕਸਪਲੋਸਿਵ ਸਬਸਟੈਂਸਸ ਐਕਟ ਦੇ ਰੈਲੇਵੈਂਟ ਸੈਕਸ਼ਨਸ ਔਰ ਬੀ ਐਨ ਐਸ ਦੇ ਜਿਹੜੇ ਵੀ ਰੈਲੇਵੈਂਟ ਸੈਕਸ਼ਨਸ ਹੈ ਉਹਦੇ ਤਹਿਤ ਐਫ ਆਈ ਆਰ ਲੌਂਚ ਕਰ ਦਿੱਤਾ ਹੈ ਜਿੱਦੇ ਚ ਕਿਉਂ ਜਿਹੜਾ ਲੜਕਾ ਗੁਰਪ੍ਰੀਤ ਸਿੰਘ ਹੈ son of ਜਗਤਾਰ ਸਿੰਘ ਉਹਨੂੰ ਨਾਮਿਨੇਟ ਕੀਤਾ ਤੇ ਮਾਮਲੇ ਦੀ ਤਫਤੀਸ਼ ਚ ਹੋਰ ਜੋ ਵੀ ਇਹਦੇ ਚ ਇਨਵੋਲਡ ਆਣਗੇ ਉਹਨਾਂ ਨੂੰ ਅਸੀਂ ਨਾਮਿਨੇਟ ਕਰਾਂਗੇ ਔਰ ਫਿਲਹਾਲ ਜਿਹੜਾ ਸੀਨ ਆਫ क्राइम ਹੈ ਉਹਦੇ ਚ ਸਾਡੀ ਬੋਮ ਡਿਸਪੋਜ਼ਲ ਟੀਮ ਕੱਲ ਦੀ ਕੰਮ ਕਰ ਰਹੀ ਹੈ ਅੱਜ ਸਾਨੂੰ ਜਿਹੜਾ ਆਰਓਵੀ ਹੁੰਦਾ ਰਿਮੋਟ ਆਪਰੇਟਿਡ ਵੀਕਲ ਉਹ ਵੀ ਪ੍ਰੋਵਾਈਡ ਹੋ ਗਿਆ ਉਹਦੇ ਚ ਟੀਮ ਕੰਮ ਕਰ ਰਹੀ ਹੈ ਤੇ ਬਾਕੀ ਇਹਨਾਂ ਦੇ ਫੋਨ ਅਸੀਂ ਕਬਜ਼ੇ ਚ ਲੈ ਲਏ ਆ ਦੋਸ਼ੀ ਦੇ ਤੇ ਉਹਦੀ ਫੋਰੈਂਸਿਕਸ ਚੱਲ ਰਹੀ ਹੈ ਔਰ ਇਹਨਾਂ ਦੇ ਜੋ ਵੀ ਫਾਈਨੈਂਸ਼ੀਅਲ ਐਂਗਲ ਨੇ ਦੇਖੇ ਜਾਣਗੇ ਤੇ ਹੁਣ ਤੱਕ ਜਿਹੜਾ ਤੁਸੀਂ ਪਾਕਿਸਤਾਨ ਦੀ ਗੱਲ ਕੀਤੀ ਹੈ ਇਹਦੇ ਫੋਨ ਚ ਲੜਕੇ ਦੇ ਜ਼ਰੂਰ ਸਾਨੂੰ ਕੁਝ ਮੁਸਲਿਮ ਰੈਡੀਕਲ 엘িমੈਂਟਸ ਦੇ ਨਾਲ ਇਹਨੇ ਕਾਫੀ ਜ਼ਿਆਦਾ ਵੀਡੀਓਜ਼ ਇਹਦੇ ਫੋਨ 'ਚ ਲੱਗੀਆਂ ਜੋ ਇਹ ਦੇਖਦਾ ਰਹਿੰਦਾ ਸੀਗਾ ਔਰ ਜੋ ਇਹਨੇ ਕੈਮੀਕਲ ਸਬਸਟੈਂਸਸ ਨੂੰ ਵੀ ਇਸ ਤਰ੍ਹਾਂ ਦੇ ਫਾਰਮੂਲੇ ਟਾਈਪ ਦੀ ਵੀ ਵੀਡੀਓਜ਼ ਇਹਦੇ ਫੋਨ 'ਚ ਮਿਲਿਆ ਜੋ ਦੱਸਦੇ ਆ ਕਿ ਕਿਸ ਤਰ੍ਹਾਂ ਐਕਸਪਲੋਸਿਵ ਸਬਸਟੈਂਸ ਤੁਸੀਂ ਤਿਆਰ ਕਰੋ ਸੋ ਇਸ ਤਰ੍ਹਾਂ ਦੀ ਕਾਫੀ ਆਪਤਿਜਨਕ ਚੀਜ਼ਾਂ ਸਾਨੂੰ ਇਹਦੇ ਫੋਨ 'ਚ ਲੱਗੀਆਂ ਜਿਹਨੂੰ ਅਸੀਂ ਟੈਕਨੀਕਲੀ ਐਨਾਲਾਈਜ਼ ਕਰ ਰਹੇ ਹਾਂ ਔਰ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਨੂੰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਕੀ ਕੋਈ ਕੋਈ ਕੁਝ ਬਦਲ ਗਿਆ ਜਿਵੇਂ ਕਿ ਕਿ ਕਿਹੜੀ ਇਸ ਕਿਸ ਤਰ੍ਹਾਂ ਦੀ ਸਮਗਰੀ ਦੀ ਬਸ ਕੋਈ ਸਮਗਰੀ ਦੀ ਡੀਟੇਲ ਤਾਂ ਇੱਕ ਵਾਰੀ ਸਾਡੀ ਰਿਪੋਰਟ ਆ ਜਾ ਫੋਰੈਂਸਿਕ ਦੀ ਤਾਂ ਹੀ ਦੱਸ ਸਕਦੇ ਸਾਨੂੰ ਤਾਂ ਉਸ ਟਾਈਮ ਇੱਕ yellow type ਮਟੀਰੀਅਲ ਹੀ ਨਜ਼ਰ ਆਇਆ ਸੀ ਬਟ ਉਹਦੀ ਟੈਸਟ ਕਰਕੇ ਅਸੀਂ FSL ਲੈਬ ਚ ਭੇਜਾਂਗੇ ਔਰ ਜੋ ਐਗਜ਼ੈਕਟ ਉਹਦੇ ਜਿਹੜਾ ਸਬਸਟੈਂਸ ਵਰਤਿਆ ਗਿਆ ਉਹ ਤੁਹਾਨੂੰ ਉਦੋਂ ਦੱਸ ਸਕਦੇ ਕੋਈ ਕੁਛ ਚਿਤ ਦੁਆਰ ਕੋ ਲੋਕੀ ਕੁਛ ਨਹੀਂ ਕੋਈ ਕੁਛ ਨਹੀਂ ਜਿਆਦਾ ਕੋਈ ਕੋਈ ਅਨਿਆਤ ਕਿਉਂ ਕਰਦਾ ਜੀ ਇਹ ਦੇਰਤਾ ਜੀ ਉਹਨੇ ਇਹੀ ਦੱਸਿਆ ਹੈ ਕਿ ਮੈਂ ਕਾਫੀ ਦੇਰ ਦਾ ਇਸ ਤਰ੍ਹਾਂ ਦੀ ਵੀਡੀਓਜ਼ ਦੇਖ ਰਿਹਾ ਸੀ ਔਰ ਕਾਫੀ ਉਹ ਬ੍ਰੇਨ ਵਾਸ਼ ਟਾਈਪ ਮੈਨੂੰ ਲੱਗਿਆ ਜੋ ਉਹਨੇ ਦੱਸਿਆ ਵੀ ਇਦਾਂ ਦਾ ਕੁਛ ਕਰ ਕੰਮ ਕਰਨ ਨਾਲ ਤੁਹਾਨੂੰ ਕੀ ਅੱਗੇ ਤੁਸੀਂ ਮਤਲਬ ਕਾਫੀ ਅਬਜੈਕਟਨੇਬਲ ਚੀਜ਼ਾਂ ਉਹਨੇ ਦੱਸੀਆਂ ਬਟ ਸਟਿਲ ਅਸੀਂ ਹਲੇ ਤਫਤੀਸ਼ ਕਰ ਰਹੇ ਹਾਂ ਲਈ ਮੋਡਲੀ ਸਟੇਜ ਹੈ ਜੋ ਕਿ ਸਾਮ੍ਹਣੇ ਆਏਗਾ ਉਸੇ ਤੁਹਾਨੂੰ ਦੱਸਾਂਗੇ ਇਹਦੇ ਫੋਨ 'ਚ ਸਾਨੂੰ ਇੱਕ ਮਿਲਿਆ ਹੈ ਜੀ ਕਿ ਇਹਨੇ ਇੱਕ ਟਿਕਟ ਬੁੱਕ ਕੀਤੀ ਹੋਈ ਹੈ ਤੇ ਉਹਦੀ ਔਥੈਂਟੀਸਿਟੀ ਵੀ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਮੈਂ ਤਾਂ ਕੀ ਹੈ ਬੱਚਾ ਨਾਮ ਕੀ ਹੈ ਬੰਦਾ ਲੜਕਾ ਜੀ 19 ਸਾਲ ਦਾ ਗੁਰਪ੍ਰੀਤ ਸਿੰਘ ਇਹਨੇ ਰੀਸੈਂਟਲੀ 12ਵੀਂ ਲੋਕਲ ਸਕੂਲ ਤੋਂ ਕੀਤੀ ਹੈ ਤੇ ਹੁਣ ਇਹ ਫਸਟイヤー ਬੀਏ ਐਲएलबी ਕਰਨਾ ਸੀਗਾ ਬਟਿੰਡਾ ਲਾਅ ਕਾਲਜ ਔਰ ਪਿੰਡ ਵਾਲਾ ਯਾਰ ਫੈਮਲੀ ਦੱਸਦੀ ਵੀ ਪੜਾਈ ਚ ਚੰਗਾ ਸੀਗਾ 12ਵੀਂ ਚ ਵਧੀਆ ਨੰਬਰ ਲਿਆ ਹੈ ਔਰ ਬਟੇ ਕਹਿੰਦੇ ਬਿਲਕੁਲ ਵੀ ਕਿਸੇ ਨਾਲ ਬੋਲਦਾ ਨਹੀਂ ਸੀਗਾ ਲੋਨਲੀ ਟਾਈਪ ਰਹਿੰਦਾ ਸੀ ਔਰ ਫੋਨ ਤੇ ਇਧਰ ਰਹਿੰਦਾ ਸੀ